ਮੇਰਾ ਨਾਂ ਚਰਨਜੀਤ ਸਿੱਧੂ।
ਅਹ ਅੱਜ ਤੁਸੀਂ ਜਿਹੜਾ ਅਹ, ਝਾੜੂਆਂ ਦੀ ਅਹ, ਲੋਹੜੀ ਬਾਲ ਰਹੇ ਹੋ, ਕੀ ਕਾਰਨ?
ਇਹ ਕਾਰਨ ਹੈ ਜੀ ਭਗਵੰਤ ਮਾਨ ਨੂੰ ਵਿਖਾਉਣ ਵਾਸਤੇ, ਭਗਵੰਤ ਮਾਨ ਵਾਸਤੇ ਰੋਸ ਕੀਤਾ ਅਸੀਂ, ਕਿਉਂਕਿ ਭਗਵੰਤ ਮਾਨ ਨੇ ਸਾਡੇ ਕੋਈ ਮਸਲੇ ਹੱਲ ਨਹੀਂ ਕੀਤੇ ਗੇ।
ਕੀ ਮਸਲਾ ਸੀ, ਕੀ ਕਾਰਨ ਕੀ ਹੈ, ਇੰਨਾ ਗੁੱਸਾ ਕਿਉਂ?
ਸਾਨੂੰ ਕਹਿੰਦਾ ਸੀ ਨਾ ਵੀ ਮੈਂ ਪੱਚੀ ਸੌ ਰੁਪਇਆ ਪੈਨਸ਼ਨ ਕਰੂੰਗਾ, ਉਹ ਵੀ ਗਈ ਗਵਾਚੀ। ਕਣਕ ਸੀ ਜਿਹੜੀ ਪੱਚੀ ਕਿਲੋ ਦਿੰਦੇ ਸੀਗੇ, ਉਹ ਵੀ ਸਾਡੇ ਕੱਟਤੀ। ਪੰਦਰਾਂ ਕੇਜੀ ਉਹ ਵੀ ਦੇ ਦਿੱਤੀ, ਦੇ ਦਿੱਤੀ ਤਾਂ ਨਾ ਸਹੀ, ਠੀਕ ਆ। ਫਿਰ ਸਾਡੇ ਵੇਖੋ ਘਰਾਂ ਦੇ ਵਿੱਚ ਜਾ ਕੇ ਸਾਨੂੰ ਆਂਹਦਾ ਗਰਾਂਟਾਂ ਦੇਊਂਗਾ ਤੁਹਾਨੂੰ ਕਮਰੇ ਪਾਉਣ ਵਾਸਤੇ, ਕੋਈ ਕਮਰੇ ਪਾਉਣ ਵਾਸਤੇ ਇਹਨੇ ਗਰਾਂਟਾਂ ਨਹੀਂ ਦਿੱਤੀਆਂ, ਠੀਕ ਆ। ਕੋਈ ਇਹਨੇ ਮਤਲਬ ਸਾਨੂੰ ਸਹੂਲਤ ਨਹੀਂ ਦਿੱਤੀ ਗੀ। ਰਹਿੰਦਾ ਖੁੰਦਾ ਨੇ ਪਤਾ ਕੀ ਕ- ਕੱਢ ਮਾਰਿਆ ਜਲੂਸ ਇਹਨੇ ਆਪਦਾ ਆਪ ਜਲੂਸ ਕੱਢਿਆ ਭਗਵੰਤ ਮਾਨ ਨੇ। ਮੈਂ ਭਗਵੰਤ ਮਾਨ ਤੋਂ ਜਮਾਂ ਨਹੀਂ ਡਰਦੀ ਗੀ, ਮੈਨੂੰ ਕੋਈ ਟੈਨਸ਼ਨ ਨਹੀਂ। ਭਗਵੰਤ ਮਾਨ ਮੇਰੇ ਘਰੇ ਕੁਛ ਨਹੀਂ ਸਿੱਟ ਕੇ ਜਾਂਦਾ। ਭਗਵੰਤ ਮਾਨ ਨੇ ਬਾਬਾ ਫਰੀਦ ਦੀ ਡੈਕੋਰੇਸ਼ਨ ਜਮਾਂ ਨਹੀਂ ਕੀਤੀ। ਮੇਲੇ ਤੇ ਆਇਆ, ਉੱਥੇ ਮੇਲਾ ਵੇਖ ਗਿਆ ਤੇ ਆਪਦੀਆਂ ਪੱਗਾਂ ਲਿਆ ਕੇ ਘਰੋਂ ਤੇ ਗੋਲ ਘਤੇਰਾ ਵੜ ਗਿਆ ਮੱਛੀ ਚੌਂਕ ਦੇ ਵਿੱਚ, ਠੀਕ ਆ। ਕੋਈ ਝੰਡੀ ਨਹੀਂ ਸੀ, ਕੋਈ ਕੁਛ ਨਹੀਂ। ਸਾਰੇ ਲੋਕ ਕਹਿੰਦੇ ਸੀ ਆਹ ਕੀ ਕੀਤਾ, ਆਹ ਕੀ ਕੀਤਾ, ਠੀਕ ਆ। ਬਾਬਾ ਫਰੀਦ ਨੇ ਮੱਥਾ ਨਹੀਂ ਟੇਕਿਆ। ਫਿਰ ਵੋਟਾਂ ਲੈਣ ਵਾਰੀ ਕਿਵੇਂ ਭੱਜ ਭੱਜ ਕੇ ਆਉਂਦੇ ਆ। ਕਹਿੰਦਾ ਸੀ ਵਿਧਵਾ ਬੁੜੀਆਂ ਨੂੰ ਪੈਨਸ਼ਨਾਂ ਦੁੱਗਣੀਆਂ ਦੇਊਂਗਾ, ਹਜ਼ਾਰ ਰੁਪਈਆ ਦੇ ਤੋਂ ਕੋਈ ਹਜ਼ਾਰ ਨਹੀਂ ਮਿਲਿਆਗਾ। ਫਿਰ ਕਹਿੰਦਾ ਸੀ ਜਿਹੜੇ ਬਜ਼ੁਰਗ ਘਰੇ ਨਹੀਂ ਜਾ ਸਕਦੇ, ਮੇਰੀ ਮਾਂ ਨੂੰ ਮੈਂ ਚੱਕ ਕੇ ਹਰ ਵਾਰੀ ਪੈਨਸ਼ਨ ਲਵਾ ਕੇ ਲਿਆਉਣੀ ਆ, ਤੁਰ ਨਹੀਂ ਸਕਦੀ। ਕਿੱਧਰ ਗਏ ਇਹਦੇ ਬੰਦੇ? ਉੱਥੇ ਜਾ ਕੇ ਜਦੋਂ ਕਹੀਦਾ ਬਈ ਬੰਦੇ ਭੇਜੋ ਤੁਸੀਂ, ਅਸੀਂ ਪੈਨਸ਼ਨ ਲੈਣੀ ਆ, ਕਹਿਣਗੇ ਐਂ ਤਾਂ ਫਿਰ ਤੁਹਾਡੇ ਨੌਕਰ ਲੱਗੇ ਰਵਾਂਗੇ। ਇਹ ਭਗਵੰਤ ਮਾਨ ਦੇ
ਯਾਨੀ ਕਿ ਸਰਕਾਰ ਨੇ ਸਰਕਾਰ ਨੇ ਜੋ ਦਾਅਵੇ ਕੀਤੇ ਉਹ ਤੁਹਾਡੇ ਨਾਲ ਲੱਗਦਾ ਨਹੀਂ ਪੂਰੇ ਹੋਏ।
ਮਤਲਬ ਹੀ ਕੋਈ ਨਹੀਂ, ਸਾਨੂੰ ਕੋਈ ਦਾਅਵਾ ਨਹੀਂ ਕੀਤਾ ਇਹਨਾਂ ਨੇ, ਜਿਹੜੇ ਕੀਤੇ ਉਹ ਸਾਰੇ ਜ਼ੀਰੋ ਹੀ ਕੀਤੇ ਆ, ਠੀਕ ਆ।
ਉਹ ਹਜ਼ਾਰ ਹਜ਼ਾਰ ਰੁਪਇਆ ਮਿਲਣ ਲੱਗ ਗਿਆ?
ਨਾ, ਸਾਨੂੰ ਤਾਂ ਪੈਨਸ਼ਨ ਨਹੀਂ ਪੰਦਰਾਂ ਸੌ ਤੋਂ ਵੱਧ ਮਿਲੀ, ਪੈਨਸ਼ਨ ਪੰਦਰਾਂ ਸੌ ਤੋਂ ਵੱਧ ਨਹੀਂ ਮਿਲਦੀ। ਕਹਿੰਦਾ ਸੀ ਪੱਚੀ ਸੌ ਦੇਊਂਗਾ, ਇਹ ਪੱਚੀ ਸੌ ਪੈਨਸ਼ਨ ਵੀ ਨਹੀਂ ਮਿਲਦੀ ਗੀ, ਠੀਕ ਆ। ਨਾ ਸਾਨੂੰ ਕਣਕ ਮਿਲਦੀ ਸੀ ਅੱਗੇ ਦੋ ਮਹੀਨੇ ਪਿੱਛੋਂ ਤੀਹ ਕਿੱਲੋ ਇੱਕ ਜਾਣੇ ਨੂੰ, ਕਾਟ ਕੱਟ ਤੇ ਇਹਨਾਂ ਨੇ ਕੱਟੇ ਵੀ ਜਮਾਂ ਸਾਡੇ ਗਰੀਬਾਂ ਦੇ ਆ। ਅੱਗੇ ਸਾਨੂੰ ਸਹੂਲਤ ਮਿਲ ਜਾਂਦੀ ਸੀ ਕਿਤੋਂ ਨਾ ਕਿਤੋਂ, ਹੁਣ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ। ਜਦੋਂ
ਅੱਜ ਫਿਰ ਤੁਸੀਂ ਕਿਵੇਂ ਅਨੋਖਾ ਇਹ ਪ੍ਰਦਰਸ਼ਨ ਸੋਚਿਆ ਗਿਆ?
ਹਾਂਜੀ, ਇੱਕ ਮਿੰਟ ਚੁੱਪ ਕਰ ਜਾਓ।
ਕੋਈ ਨਹੀਂ ਬੀਬੀ, ਬੋਲੀ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਇਹ ਫਿਰ ਕਿਵੇਂ ਸੋਚਿਆ ਤੁਸੀਂ?
ਇਹ ਭਗਵੰਤ ਮਾਨ ਵਾਸਤੇ ਰੋਸ ਕੀਤਾ ਅਸੀਂ, ਰੋਸ ਕੀਤਾ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਨਸ਼ਾ ਨਹੀਂ ਛਡਵਾਇਆ। ਕੱਲ ਮੇਰਾ ਭਾਣਜਾ ਮਰਿਆ, ਉਹਦੀਆਂ ਨਿੱਕੀਆਂ ਨਿੱਕੀਆਂ ਤਿੰਨ ਕੁੜੀਆਂ ਐ। ਚਿੱਟਾ ਲਾਉਂਦਾ ਸੀ, ਜੇ ਬੰਦ ਕਰਦੇ ਤਾਂ ਕਿਉਂ ਨਹੀਂ ਹੁੰਦਾ ਸੀ? ਸਾਰਾ ਕੁਝ ਹੋ ਸਕਦਾ। ਮੰਗਾਂ ਹੀ ਨਹੀਂ ਪੂਰੀਆਂ ਕਰਨੀਆਂ ਤਾਂ ਫਿਰ ਤੂੰ ਆਪਦੇ ਸਾਈਡ ਤੇ ਹੋ ਕੇ ਬਹਿ ਜਾ। ਗਲਤੀ ਮੈਂ ਲੋਕਾਂ ਦੀ ਗਿਣਦੀ, ਸਾਡੇ ਲੋਕਾਂ ਦੀ, ਠੀਕ ਹੈ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਇਹਨੂੰ ਜਿਤਾਇਆ। ਪਹਿਲਾਂ ਦੋ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ। ਮੈਂ ਹੁਣ ਵੀ ਇਹੋ ਹੀ ਕਹਿੰਦੀ ਆ ਵੀ ਤੁਸੀਂ ਮੇਰੇ ਮਗਰ ਲੱਗੋ, ਕਾਂਗਰਸ ਨੂੰ ਵੋਟਾਂ ਪਾਓ ਜਾਂ ਅਕਾਲੀਆਂ ਨੂੰ ਪਾਓ, ਦੋ ਪਾਰਟੀਆਂ ਰੱਖੋ, ਆਪਾਂ ਕਿਉਂ ਵਾਧਾ ਵਧਾਈ ਫਿਰਦੇ ਆ। ਪਰ ਭਗਵੰਤ ਮਾਨ ਨਾਲ ਬਹੁਤ ਜ਼ਿਆਦਾ ਰੋਸ ਆ ਮੇਰਾ।
ਚਾਹੀਦੇ ਜੀ ਸਾਰਿਆਂ ਗਰੀਬਾਂ ਲੋਕਾਂ ਦੇ ਕਾਰਡ ਕੱਟ ਤੇ ਉਹਨਾਂ ਨੇ। ਬਿਜਲੀ ਕਹਿੰਦੇ ਛੇ ਸੌ ਯੂਨਿਟ ਮਾਫ ਕਰਾਂਗੇ, ਸਾਰਿਆਂ ਨੂੰ ਬਿੱਲ ਆਉਂਦੇ ਆ ਜੀ। ਦੱਸੋ ਕੀ ਕੀਤਾ ਸਰਕਾਰ ਨੇ?
ਤਾਂ ਹੀ ਫਿਰ ਅੱਜ ਰੋਸ ਚ।
ਹਾਂ, ਤਾਂਹੀਓ ਅੱਜ ਰੋਸ ਕਰਦੇ ਆ।
ਹਾਂਜੀ, ਤੁਸੀਂ ਕੀ ਤੁਹਾਡਾ ਹੀ ਕਹਿਣਾ?
ਸਾਡਾ ਵੀ ਕਾਰਡ ਕੱਟਿਆ ਨਾ, ਬਿੱਲ ਆਉਂਦੇ ਸਾਨੂੰ ਵੀ ਕਾਰਡ ਕੱਟਿਆ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਹੈ ਤੁਹਾਡੀ ਸਾਰਿਆਂ ਦੀ? ਮੰਗ ਕੀ ਹੈ ਤੁਹਾਡੀ ਸਾਰਿਆਂ ਦੀ?
ਪੱਚੀ ਪੱਚੀ ਸੌ ਆਂਦੇ ਅਸੀਂ ਘਰੇ ਬੈਠੀਆਂ ਬੁੜੀਆਂ ਨੂੰ ਦੇਵਾਂਗੇ, ਦਿੱਤਾ ਕਿਉਂ ਨਹੀਂ ਫਿਰ?
ਹਾਂਜੀ, ਕਿੰਨੇ ਕਿੰਨੇ ਕਿਹਾ ਸੀ ਇਹਨਾਂ ਨੇ?
ਪੱਚੀ ਪੱਚੀ ਸੌ।
ਅੱਛਾ, ਉਹ ਮਿਲਣ ਲੱਗ ਗਿਆ?
ਕੱਖ ਵੀ ਨਹੀਂ, ਸਮਾਂ ਦੀ ਮਹਿੰਗਾਈ ਵੀ ਵਾਧੂ ਸਿਲੰਡਰ ਵੀ ਇੰਨੇ ਮਹਿੰਗੇ, ਬਿਜਲੀ ਦੇ ਬਿੱਲ ਵੀ।
ਤਾਂ ਹੀ ਫਿਰ ਅੱਜ ਤੇ ਰਾਸ਼ਨ ਮਿਲਦਾ ਸਾਰਾ?
ਕੁਛ ਵੀ ਨਹੀਂ। ਕਣਕ ਵੀ ਬੰਦ ਕਰਤੀ ਤੇ ਰਾਸ਼ਨ ਕਾਹਦਾ ਮਿਲਣਾ?